ਇਹ ਚਰਚਾ ਰਹਿੰਦੀ ਹੈ ਕਿ ਨਗਰ ਨਿਗਮ ਦੀ ਔਰ ਧੰਦੇਬਾਜ਼ਾਂ ਦੀ ਮਿਲੀ ਭਗਤ ਨਾਲ ਜਿਹੜਾ ਕਰੋੜਾਂ ਦਾ ਚੂਨਾ ਲੱਗ ਰਿਹਾ ਹੈ, ਉਹਦੇ ਤੇ ਕਦੀ ਨਗਰ ਨਿਗਮ ਦੇ ਕਿਸੇ ਇਮਾਨਦਾਰ ਅਫਸਰ ਦਾ ਧਿਆਨ ਨਹੀਂ ਗਿਆ। ਨਗਰ ਨਿਗਮ ਲੁਧਿਆਣਾ ਜ਼ੋਨ ਏ ਦੇ ਬਲਾਕ ਪੱਚੀ ਸਲੇਮ ਟਾਬਰੀ ਟੀਪੀ ਯਾਨੀ ਕਿ ਟਾਊਨ ਪਲੈਨਿੰਗ ਦੀ ਸਕੀਮ ਦੇ ਤਹਿਤ ਇਸ ਏਰੀਏ ਵਿੱਚ ਕਮਰਸ਼ੀਅਲ ਕੰਮ ਨਹੀਂ ਕੀਤਾ ਜਾ ਸਕਦਾ। ਅਗਰ ਕਿਸੇ ਨੇ ਕਮਰਸ਼ੀਅਲ ਕੰਮ ਕਰਨਾ ਹੈ ਤਾਂ ਨਗਰ ਨਿਗਮ ਨੂੰ ਅਠਵੰਜਾ ਸੌ ਸੱਤਰ ਰੁਪਏ ਪ੍ਰਤੀ ਗਜ ਸੀਐਲਯੂ ਚਾਰਜੇਸ ਦੇਣਾ ਪਵੇਗਾ ਅਤੇ ਸੜਕ ਦੀ ਡੈਕਲੇਰੇਸ਼ਨ ਜ਼ਰੂਰੀ ਹੈ। ਕਿ ਇਸ ਇਲਾਕੇ ਵਿੱਚ ਜ਼ਿਆਦਾਤਰ ਨਕਸ਼ੇ ਰਿਹਾਇਸ਼ੀ ਹੀ ਪਾਸ ਹਨ, ਉੱਥੇ ਖੁੱਲ੍ਹ ਕੇ ਕਮਰਸ਼ੀਅਲ ਕੰਮ ਜੋਰਾਂ ਸ਼ੋਰਾਂ ਤੇ ਹੋ ਰਹੇ ਹੋਣ, ਗੱਲ ਸਮਝ ਆਉਂਦੀ ਹੈ। ਕਾਰਪੋਰੇਸ਼ਨ ਦੀ ਕਮਾਈ ਦੇ ਵਿੱਚ ਜਿਹੜਾ ਚੂਨਾ ਲੱਗ ਰਿਹਾ ਹੈ, ਉਹਦੇ ਚੂਹੇ ਐਦਾਂ ਦੇ ਕੰਮਾਂ ਚੋਂ ਹੌਲੀ ਹੌਲੀ ਕਰਕੇ ਕੁਤਰਾ ਕਰਦੇ ਹਨ ਅਤੇ ਸਾਰੇ ਦਾ ਸਾਰਾ ਪੈਸਾ ਜਿਹੜਾ ਹੈ ਉਹ ਨਿਗਮ ਦੇ ਖਜ਼ਾਨੇ 'ਚ ਜਾਣ ਦੀ ਥਾਂ ਅਫਸਰਾਂ ਅਤੇ ਲੋਕਾਂ ਦੇ ਢਿੱਡਾਂ 'ਚ ਵੜ ਜਾਂਦਾ ਹੈ। ਇਹਨਾਂ ਦੁਕਾਨਾਂ ਦੇ ਪਿੱਛੇ ਇੱਕ ਵੀਹ ਫੁੱਟ ਦੀ ਗਲੀ ਸੀ, ਉਹ ਹੌਲੀ ਹੌਲੀ ਗਲੀ ਗਾਇਬ ਹੋ ਗਈ ਕਿਉਂਕਿ ਦੁਕਾਨਦਾਰ ਨੇ ਕਬਜ਼ਾ ਕਰ ਲਿਆ। ਤੇ ਜਿਹੜੇ ਨਗਰ ਨਿਗਮ ਦੇ ਖਜ਼ਾਨੇ ਦੇ ਖਾਲੀ ਹੋਣ ਦੀਆਂ ਦਲੀਲਾਂ ਅਪੀਲਾਂ ਕਰਦੇ ਹਨ, ਜਿਹੜੇ ਅਫਸਰ ਇਹ ਕਹਿੰਦੇ ਹਨ ਕਿ ਸਾਡੇ ਕੋਲ ਤਾਂ ਪੈਸਾ ਨਹੀਂ ਹੈ ਡਿਵੈਲਪਮੈਂਟ ਜੋਗਾ, ਉਹਨਾਂ ਦੀਆਂ ਅੱਖਾਂ 'ਚ ਥੋੜ੍ਹਾ ਜਿਹਾ ਗੰਗਾ ਜਲ ਪਾਉਣ ਦੀ ਜ਼ਰੂਰਤ ਹੈ। ਮੈਂ ਅਰਜੁਨ ਸ਼ਰਮਾ, ਸੱਤਿਆਗ੍ਰਹਿ ਤੋਂ।